ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਨਵੀਂ ਵੀਡੀਓ ਦੇ ਵਿੱਚ ਸਵਾਗਤ ਹੈ ਜੀ ਤੁਹਾਡਾ। ਅੱਜ ਸਾਨੂੰ ਦਿਖਾ ਰਹੇ ਹਾਂ ਜੀ ਚੂਨੇ ਦਾ ਪਲਸਤਰ। ਚੂਨੇ ਦੀ ਇਹ ਲਪਾਈ ਹੋ ਰਹੀ ਹੈ ਜੀ, ਕਿਉਂਕਿ ਜਿਵੇਂ ਜਿਵੇਂ ਵੀ ਚੂਨੇ ਬਾਰੇ ਲੋਕਾਂ ਨੂੰ ਜਾਣਕਾਰੀ ਮਿਲ ਰਹੀ ਹੈ ਜਾਂ ਪਤਾ ਵੀ ਪਹਿਲਾਂ ਪੁਰਾਣੇ ਘਰ ਸਾਡੇ ਸਾਰੇ ਚੂਨੇ ਦੇ ਹੁੰਦੇ ਸੀ, ਚੂਨੇ 'ਚ ਹੀ ਚਣਾਈ ਹੁੰਦੀ ਸੀ, ਚੂਨੇ 'ਚ ਹੀ ਲਪਾਈ ਹੁੰਦੀ ਸੀ, ਪਰ ਉਵੇਂ ਉਵੇਂ ਅਸੀਂ ਹੁਣ ਆਪਣੇ ਘਰਾਂ 'ਚ ਇਹਨਾਂ ਦੀ ਚੂਨੇ ਦੀ ਵਰਤੋਂ ਕਰਨੀ ਸ਼ੁਰੂ ਕਰਤੀ। ਜਿਵੇਂ ਇਸ ਘਰ ਦੇ ਵਿੱਚ ਜਿਹੜੀ ਚਣਾਈ ਹੈ ਜਾਂ ਇੱਟਾਂ ਦੀ, ਉਹ ਸੀਮੈਂਟ 'ਚ ਹੋਈ ਵੀ ਹੈ ਤੇ ਉਤਲੀ ਲਪਾਈ ਤੇ ਇਹਦੇ ਉੱਤੇ ਜਿਹੜਾ ਰੰਗ ਹੋਣਾ ਉਹ ਸਾਰਾ ਚੂਨੇ ਨਾਲ ਹੋਣਾ, ਜੋ ਕਿ ਜ਼ਿੰਦਗੀ ਭਰ ਲਹਿੰਦਾ ਵੀ ਨਹੀਂ ਤੇ ਜ਼ਿੰਦਗੀ ਭਰ ਉਹਦੀ ਮਨਿਆਦ ਵੀ ਹੈ। ਪਰ ਇਹ ਬਹੁਤ ਵਧੀਆ ਗੱਲ ਹੈ ਵੀ ਅਸੀਂ ਦੁਬਾਰਾ ਫਿਰ ਵਾਪਸ ਉਹੀ ਕੁਦਰਤੀ ਮਸਾਲੇ ਵੱਲ ਆ ਰਹੇ ਹਾਂ। ਤੇ ਆਓ ਕਰਦੇ ਹਾਂ ਮਿਸਤਰੀਆਂ ਨਾਲ ਗੱਲਬਾਤ ਜਿਹੜੇ ਨੇ ਕੰਮ ਕਰ ਰਹੇ ਆ।
ਅੱਜ ਬਾਈ ਦਿਖਾ ਰਿਹਾ ਤੁਹਾਨੂੰ ਚੂਨੇ ਦਾ ਪਲਸਤਰ, ਜਿਹੜਾ ਕਿ ਬਹੁਤ ਘੱਟ ਹੋ ਰਿਹਾ ਹੈ। ਚੂਨੇ ਦੇ ਜਿਹੜੇ ਕੰਮ ਹੋ ਰਹੇ ਆ ਉਹ ਜਾਂ ਤਾਂ ਪਹਿਲਾਂ ਹੁੰਦੇ ਹੁੰਦੇ ਸੀ ਪੁਰਾਤਨ, ਪਰ ਅੱਜ ਕੱਲ੍ਹ ਬਹੁਤ ਘੱਟ ਹੈ ਜਾਂ ਮਿਸਤਰੀ ਵੀ ਨਹੀਂ ਜਾਣਦੇ। ਪਰ ਮੈਨੂੰ ਬੜੀ ਖੁਸ਼ੀ ਹੋਈ ਵੀ ਸਾਡੇ ਪੰਜਾਬ ਦੇ ਵਿੱਚ ਵੀ ਦੋ ਵੀਰ ਆ, ਸਕੇ ਭਰਾ ਹੈ, ਆਪਾਂ ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ ਜਿਨ੍ਹਾਂ ਨੇ ਇਹ ਕੰਮ ਸ਼ੁਰੂ ਕੀਤਾ ਹੈ। ਕੰਮ ਬਹੁਤ ਹੀ ਕਮਾਲ ਦਾ ਕਰਦੇ ਆ, ਬਹੁਤ ਹੀ ਸੋਹਣਾ ਕੰਮ ਕੀਤਾ ਹੈ। ਇੱਥੇ ਤਲਵੰਡੀ ਕੋਲੇ ਇੱਕ ਪਿੰਡ ਹੈ, ਉੱਥੇ ਇਹ ਇੱਕ ਘਰ ਬਣ ਰਿਹਾ, ਬਹੁਤ ਹੀ ਪੁਰਾਤਨ ਘਰ ਹੈ। ਤੇ ਬਾਈ ਜੀ ਖੁਸ਼ੀ ਦੀ ਗੱਲ ਹੈ ਵੀ ਇਹ ਦੋ ਸਕੇ ਭਰਾ ਹੈ ਜਿਹੜੇ ਇਹ ਕੰਮ ਕਰ ਰਹੇ ਆ, ਜਿਨ੍ਹਾਂ ਦਾ ਕੰਮ ਬਹੁਤ ਹੀ ਜ਼ਿਆਦਾ ਵਧੀਆ ਹੈ। ਜੇ ਕਿਸੇ ਵੀਰ ਨੇ ਇਹ ਕੰਮ ਕਰਾਉਣਾ ਹੋਵੇ ਤਾਂ ਤੁਸੀਂ ਇਹਨਾਂ ਨਾਲ ਵੀ ਰਾਬਤਾ ਕਰ ਸਕਦੇ ਹੋ। ਪਰ ਆਪਾਂ ਤੋਂ ਇਹ ਜਾਣਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਆਪਾਂ ਇਹਨਾਂ ਤੋਂ ਵੀ ਇਹ ਕੰਮ ਇਹਨਾਂ ਨੇ ਕਿੱਥੋਂ ਸਿੱਖਿਆ, ਕਦੋਂ ਤੋਂ ਇਹ ਕਰਨ ਲੱਗੇ, ਤੇ ਵੀ ਅੱਜ ਇਹ ਸੀਮੈਂਟ ਦੀ ਜਗ੍ਹਾ ਚੂਨੇ ਦਾ ਹੀ ਪਲਸਤਰ ਕਿਉਂ ਕਰ ਰਹੇ ਆ, ਇਹ ਆਪਾਂ ਜ਼ਰੂਰ ਜਾਣਨ ਦੀ ਕੋਸ਼ਿਸ਼ ਕਰਾਂਗੇ ਵੀਰਾਂ ਤੋਂ।
ਹਾਂਜੀ।
ਪਹਿਲਾਂ ਬਾਈ ਜੀ ਤੁਸੀਂ ਦੱਸੋ ਕੀ ਨਾਮ ਹੈ ਜੀ ਆਪਣਾ?
ਬਲਵੰਤ ਸਿੰਘ ਜੀ।
ਬਲਵੰਤ ਸਿੰਘ। ਤੁਹਾਡਾ ਬਾਈ ਜੀ ਕੀ ਨਾਮ ਹੈ?
ਬੂਟਾ ਸਿੰਘ ਹੈ ਜੀ।
ਬੂਟਾ ਸਿੰਘ। ਬਾਈ ਜੀ ਤੁਸੀਂ ਅਹ, ਸਕੇ ਭਰਾ ਹੋ?
ਹਾਂਜੀ।
ਹਾਂਜੀ।
ਠੀਕ ਹੈ। ਬਾਈ ਜੀ ਇਹ ਪਲਸਤਰ ਬਾਰੇ ਜਾਣਕਾਰੀ ਦਿਓ, ਬਹੁਤ ਹੀ ਸੋਹਣਾ ਪਲਸਤਰ ਕੀਤਾ ਤੁਸੀਂ, ਤੇ ਹੋਰ ਵੀ ਵੀਰਾਂ ਨੇ ਕਰਾਉਣਾ ਹੁੰਦਾ ਇਹ ਜਿਹੜਾ ਚੂਨੇ ਦਾ ਪਲਸਤਰ ਹੈ, ਕਿਉਂਕਿ ਹਰੇਕ ਥਾਂ ਹਰੇਕ ਮਿਸਤਰੀ ਨਹੀਂ ਕਰ ਰਿਹਾ। ਤੁਸੀਂ ਇਹ ਜਾਣਕਾਰੀ ਦਿਓ ਵੀ ਇਹ ਪਲਸਤਰ ਤੁਸੀਂ ਕਿੱਥੋਂ ਸਿੱਖਿਆ ਤੇ ਕਦੋਂ ਤੋਂ ਇਹ ਕੰਮ ਤੁਸੀਂ ਕਰ ਰਹੇ ਹੋ?
ਠੀਕ।
ਸਾਨੂੰ ਰਫਾਨ ਜੀ ਸਿਖਾ ਕੇ ਗਏ, ਰਾਜਸਥਾਨ ਚੋਂ ਆਏ ਸੀਗੇ ਜੀ।
ਰਾਜਸਥਾਨ ਤੋਂ ਆਏ ਸੀ?
ਹਾਂਜੀ। ਉਹ ਉਹ ਸਾਨੂੰ ਸਿਖਾ ਕੇ ਗਏ ਵੀ ਐਸੇ ਕਰਨਾ।
ਅੱਛਾ ਜੀ,
ਇੱਕ ਤਾਂ ਇਹ ਠੰਡਾ ਬਹੁਤ ਰਹਿੰਦਾ ਜੀ, ਇੱਕ ਲੰਮਾ ਸਮਾਂ ਚੱਲਦਾ ਜੀ, ਬਹੁਤ ਲੰਮਾ ਸਮਾਂ।
ਠੀਕ ਹੈ। ਠੀਕ ਹੈ, ਵੀ ਜਿਵੇਂ ਸੀਮੈਂਟ ਥੱਲੇ ਭੁਰਨ ਲੱਗ ਜਾਂਦਾ
ਚਾਰ ਚਾਰ
ਹਾਂ, ਇਹ
ਹੈ।
ਸੀਮੈਂਟ ਥੱਲੇ ਭੁਰਨ ਲੱਗ ਜਾਂਦਾ, ਇਹ ਭੁਰਦਾ ਨਹੀਂ ਹੈ ਜੀ।
ਭੁਰਦਾ ਨਹੀਂ ਜੀ, ਇਹਦੀ ਮਿਆਦ ਬਹੁਤ ਜ਼ਿਆਦਾ ਹੈ ਜੀ। ਇਹ ਚੀਜ਼ ਦੀ ਮਿਆਦ ਬਹੁਤ ਜ਼ਿਆਦਾ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਇੱਕ ਠੰਡਾ ਬੜਾ ਰਹਿੰਦਾ ਜੀ। ਲਾਈਫ ਇਹਦੀ ਬਹੁਤ ਲੰਮੀ ਹੈ ਜੀ, ਚਾਰ ਸੌ ਸਾਲ ਲਾਈਫ ਲੰਮੀ ਹੈ।
ਚਾਰ ਪੰਜ ਸੌ ਸਾਲ ਇਹ ਲੰਮਾ ਜਾਂਦਾ ਹੈ।
ਹਾਂਜੀ, ਲੰਮੀ ਲਾਈਫ ਆ।
ਠੀਕ ਹੈ ਜੀ, ਠੀਕ ਹੈ।
ਇੱਕ ਅਸੀਂ ਸੁਖਦੇਵ ਸਿੰਘ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਹੜੇ ਮਾਲਕਾਂ ਨੇ
ਇੱਕ ਸੁਖਦੇਵ ਸਿੰਘ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ,
ਇਹ ਜਿਹੜੇ ਘਰ ਦੇ ਮਾਲਕ ਹੈ,
ਇਹ, ਜਿਹੜੇ ਘਰ ਦੇ ਮਾਲਕ ਨੇ ਉਹਨਾਂ ਦਾ ਸੁਖਦੇਵ ਸਿੰਘ ਜੀ।
ਹਾਂਜੀ, ਜਿਨ੍ਹਾਂ ਨੇ ਸਾਨੂੰ ਇਹ ਕੰਮ ਸਿਖਾ ਕੇ ਮਤਲਬ ਕਿ ਕਰਨ ਦਾ ਅੱਗੇ ਮੌਕਾ ਦਿੱਤਾ ਜੀ।
ਅੱਗੇ ਕਰਨ ਦਾ ਮੌਕਾ ਦਿੱਤਾ।
ਹਾਂਜੀ
ਠੀਕ ਠੀਕ ਠੀਕ। ਆਓ ਵੀ ਜੇ ਕੋਈ ਕਰਵਾਉਂਦੇ ਨਾ ਤਾਂ ਆਪਾਂ ਵੀ ਪੁੱਛ
ਆਪਾਂ ਪੁੱਛ ਸਕਦੇ ਹਾਂ।
ਹਾਂਜੀ, ਕਿੱਥੋਂ ਤੋਂ?
ਕਿੱਥੋਂ ਸਿੱਖਦੇ। ਪਰ ਮੈਨੂੰ ਬਹੁਤ ਖੁਸ਼ੀ ਦੀ ਗੱਲ ਹੈ ਕਿਉਂਕਿ ਕੋਈ ਵੀ ਪੰਜਾਬੀ ਭਰਾ ਮੈਂ ਹਾਲੇ ਤੱਕ ਚੂਨੇ ਦਾ ਪਲਸਤਰ ਕਰਦਾ ਨਹੀਂ ਦੇਖਿਆ।
ਹਾਂਜੀ
ਪਰ ਤੁਸੀਂ ਆਪਣੇ ਏਰੀਆ ਦੇ ਵਿੱਚ, ਆਪਣੇ ਏਰੀਆ ਤੋਂ ਬਾਹਰ ਤਾਂ ਹੈਗੇ ਆ, ਮਤਲਬ ਬਠਿੰਡੇ ਦੇ ਜਾਂ ਇਹਦੇ ਲਾਗੇ ਲਾਗੇ, ਮਤਲਬ ਇੱਥੇ ਨਹੀਂ ਸੀ ਕੋਈ ਕਰ ਰਿਹਾ।
ਹਾਂਜੀ ਹਾਂਜੀ
ਤੇ ਹੁਣ ਬਾਈ ਜੀ ਤੁਹਾਡਾ ਅੱਗੇ ਕੀ ਕਹਿਣਾ ਚਾਹੁੰਦਾ ਵੀ ਤੁਸੀਂ ਕਿੱਥੇ ਕਿੱਥੇ ਜਾ ਕੇ ਇਹ ਕੰਮ ਕਰ ਸਕਦੇ ਹੋ ਜੇ ਕੋਈ ਕਰਵਾਉਣਾ ਚਾਹੁੰਦਾ ਤਾਂ?
ਅਸੀਂ ਬਾਹਰ ਕਿਤੇ ਵੀ ਹੋਵੇ ਜੀ, ਅਸੀਂ ਕਰ ਲਾਂਗੇ ਕੰਮ ਵਧੀਆ ਜੀ।
ਅੱਛਾ, ਉੱਥੇ ਜਾ ਕੇ ਤੁਸੀਂ ਕੰਮ ਕਰ ਦੋਗੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਜਿੱਥੇ ਰਹਿਣ ਦਾ ਕੋਈ ਬੰਦਾ ਹੈ ਵੀ ਪੰਜਾਬ ਜਾਂ ਪੰਜਾਬ ਤੋਂ ਬਾਹਰ ਜਿੱਥੋਂ ਵੀ ਤੁਹਾਨੂੰ ਫੋਨ ਆਊਗਾ ਉੱਥੇ ਜਾ ਕੇ ਤੁਸੀਂ ਇਹ ਕੰਮ ਕਰਦੇ ਹੋ।
ਹਾਂਜੀ, ਕਰ ਸਕਦੇ, ਕੋਈ ਦਿੱਕਤ ਨਹੀਂ। ਹਾਂਜੀ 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 ਹਾਂਜੀ, ਅਸੀਂ ਕਰ ਹਾਂਜੀ ਹਾਂਜੀ।
ਠੀਕ ਹੈ। ਇਹ ਸਾਰੀ ਟੀਮ ਬਾਈ ਜੀ ਤੁਹਾਡੀ ਮਜ਼ਦੂਰਾਂ ਦੀ, ਮਿਸਤਰੀ ਦੀ ਆਪਦੀ ਹੋਊ?
ਸਾਰੀ ਆਪਦੀ ਹੋਊ ਸਾਡੀ ਟੀਮ ਜੀ।
ਠੀਕ ਹੈ ਜੀ। ਮਾਲਕ ਨੇ ਇਕੱਲਾ ਆਪਣਾ ਸਮਾਨ ਦੇਣਾ,
ਮਟੀਰੀਅਲ
ਬਸ
ਮਟੀਰੀਅਲ
ਸਮਾਨ ਦੇਣਾ,
ਮਟੀਰੀਅਲ ਦੇਣਾ।
ਦੇਣਾ ਵੀ ਚੂਨਾ ਲਿਆ ਕੇ ਦੇਣਾ ਜਾਂ ਸੁਰਖੀ ਜਾਂ ਹੋਰ ਜੋ ਕੁਛ ਵੀ ਇਹਦੇ ਵਿੱਚ ਪੈਂਦਾ ਉਹ ਲਿਆ ਕੇ ਦੇਣਾ,
ਹਾਂਜੀ ਹਾਂਜੀ ਹਾਂਜੀ।
ਜਿਵੇਂ ਕਰਾਉਣਾ ਮਾਲਕ ਨੇ ਉਵੇਂ ਕਰਾ ਸਕਦਾ।
ਉਵੇਂ ਕਰਾ ਸਕਦਾ ਹੈ। ਤੇ ਠੀਕ ਹੈ ਬਾਈ ਜੀ, ਤੁਸੀਂ ਆਪਣਾ ਨੰਬਰ ਜ਼ਰੂਰ ਬੋਲ ਦਿਓ ਜੀ ਵੀ ਜੇ ਕੋਈ ਤੁਹਾਡੇ ਨਾਲ ਰਾਬਤਾ ਕਰਨਾ ਚਾਹੁੰਦਾ ਹੈ ਤਾਂ ਉਹ ਕਿਹੜੇ ਨੰਬਰਾਂ ਤੇ ਤੁਹਾਡੇ ਨਾਲ ਸੰਪਰਕ।
ਚੁਰਾਨਵੇਂ ਛੇ ਬਵੰਜਾ ਜੀ, ਸਤਾਹਠ ਜ਼ੀਰੋ ਤੀਹ ਜੀ।
ਦੂਜਾ ਨੰਬਰ ਕੋਈ ਹੋਰ ਆ ਉਹ ਵੀ ਬੋਲ ਦਿਓ।
ਚੁਰਾਨਵੇਂ ਛੇ ਸੌ ਤੇਤੀ ਤਰਤਾਲੀ ਤਿੰਨ ਸੌ ਪੰਜ ਜੀ।
ਤਰਤਾਲੀ ਤਿੰਨ ਸੌ ਪੰਜ।
ਹਾਂਜੀ।
ਠੀਕ ਬਾਈ ਜੀ, ਇਹ ਤੁਸੀਂ ਚੂਨੇ ਦਾ ਪਲਸਤਰ ਹੁੰਦਾ ਦੇਖ ਰਹੇ ਹੋ ਤੇ ਬਾਈਆਂ ਨਾਲ ਆਪਾਂ ਗੱਲਬਾਤ ਵੀ ਕੀਤੀ ਤੇ ਇਹਨਾਂ ਦੀ ਜਿਹੜੀ ਟੀਮ ਹੈ ਇਹ ਦੋ ਭਰਾ ਆਪ ਹੈ ਤੇ ਇੱਕੇ ਵੀਰ ਜੀ ਨਾਲ ਹੁੰਦੇ ਆ। ਇਹ ਵੀ ਇਹਨਾਂ ਨੂੰ ਹੁਣ ਸਮਾਨ ਵੀ ਫੜਾ ਰਹੇ ਆ ਤੇ ਨਾਲ ਨਾਲ ਇਹਨਾਂ ਦੇ ਕੰਮ ਕਰ ਵੀ ਰਹੇ ਆ। ਥੋੜੀ ਜਿਹੀ ਇਹਨਾਂ ਤੋਂ ਵੀ ਜਾਣਕਾਰੀ ਲੈਂਦੇ ਆ। ਕੀ ਨਾਮ ਆ ਵੀਰ ਜੀ ਤੁਹਾਡਾ?
ਮੇਰਾ ਨਾਮ ਸੁਖਚੈਨ ਸਿੰਘ ਜੀ।
ਸੁਖਚੈਨ ਸਿੰਘ। ਤੁਹਾਡਾ ਕੀ ਕੰਮ ਆ ਜੀ ਤੇ ਕਦੋਂ ਕਦੋਂ ਤੁਸੀਂ ਨਾਲ ਹੋ ਜੀ ਇਹਨਾਂ ਦੇ?
ਮੈਂ ਜੀ ਮਾਲ ਤਿਆਰ ਕਰਦਾ ਅਤੇ ਨਾਲ ਨਾਲ ਕੰਮ ਸਿੱਖਦਾ ਜੀ।
ਕੰਮ ਸਿੱਖ ਰਹੇ ਹੋ ਜੀ।
ਹਾਂ।
ਤੁਹਾਡਾ ਮੰਨਣਾ ਵੀ ਤੁਸੀਂ ਆਉਣ ਵਾਲੇ ਸਮੇਂ 'ਚ ਕੋਈ ਦਿਨਾਂ ਨੂੰ ਕੰਮ ਸਿੱਖ ਕੇ ਆਪਾਂ ਹੋਰ ਵੀ ਮਤਲਬ ਕੰਮ ਫੜ ਕੇ ਮਤਲਬ ਅੱਗੇ ਕਰਿਆ
ਹਾਂਜੀ ਹਾਂ।
ਹਾਂ ਜੀ, ਹਾਂ ਹਾਂ ਸਿੱਖ।
ਕਰਾਂਗੇ। ਠੀਕ ਹੈ ਜੀ, ਠੀਕ ਹੈ ਜੀ। ਕਿੰਨਾ ਚਿਰ ਹੋ ਗਿਆ ਬਾਈਆਂ ਨਾਲ ਕੰਮ ਕਰਦਿਆਂ ਨੂੰ ਜੀ?
ਮੈਨੂੰ ਹੋ ਗਿਆ ਜੀ ਸਾਲ ਵਾਂਗੂ ਹੋ ਗਿਆ।
ਫਿਰ ਤਾਂ ਸਕੇ ਭਰਾਵਾਂ ਵਾਲੀ ਗੱਲ ਹੀ ਹੋ ਜਾਂਦੀ ਹੈ। ਇੱਕ ਸਾਲ ਜਦੋਂ ਆਪਾਂ ਇਕੱਠੇ ਰਹਿ ਜਾਈਏ ਜੀ, ਇੱਕ ਮੇਕੀ ਹੋ ਜਾਂਦਾ।
ਹਾਂ ਜੀ। ਹਾਂ।
ਬਹੁਤ ਵਧੀਆ ਗੱਲ ਆ ਬਾਈ ਜੀ, ਜਦੋਂ ਜਿਉਂ-ਜਿਉਂ ਆਪਾਂ ਇਹ ਕੰਮ ਸਿੱਖਾਂਗੇ। ਪੰਜਾਬ ਦੇ ਵਿੱਚ ਕੀ ਆ, ਸਾਰੇ ਲੋਕ ਇਹੀ ਕਹਿ ਰਹੇ ਜੀ ਬੇਰੁਜ਼ਗਾਰੀ ਹੈ, ਕੰਮ ਹੈ ਨਹੀਂ, ਪਰ ਕੰਮ ਬਹੁਤ ਆ ਬਾਈ, ਸਾਨੂੰ ਸਿੱਖਣਾ ਚਾਹੀਦਾ।
ਕੰਮ ਕਰਨ, ਹਾਂ ਜੀ।
ਕੰਮ ਬਹੁਤ ਆ, ਸਾਨੂੰ ਸਿੱਖਣਾ ਚਾਹੀਦਾ। ਥੋੜ੍ਹਾ ਜਿਹਾ ਵੀ ਅਸੀਂ ਕੋਈ ਕੰਮ ਜਾਣਦੇ ਹਾਂ ਤਾਂ ਉਸ ਕੰਮ ਨੂੰ ਵਧੀਆ ਢੰਗ ਨਾਲ ਕਰਾਂਗੇ ਤਾਂ ਕੰਮ ਉਹ ਬਹੁਤ ਜ਼ਿਆਦਾ ਚੱਲਦਾ ਹੈ।
ਹਾਂ ਜੀ।
ਤੇ ਠੀਕ ਹੈ ਬਾਈ ਜੀ, ਜਿਨ੍ਹਾਂ ਨੇ ਚੂਨੇ ਦਾ ਘਰ ਬਣਾਉਣ ਦੀ, ਕੁਦਰਤੀ ਘਰ ਬਣਾਉਣ ਦੀ ਇਸ ਤਰ੍ਹਾਂ ਕੋਸ਼ਿਸ਼ ਕੀਤੀ, ਦੇਖਿਆ ਜਾਵੇ ਖੇਤਾਂ ਦੇ ਵਿੱਚ ਹੈ, ਕੁਦਰਤ ਦੇ ਵਿੱਚ ਹੈ, ਚਾਰ ਚੁਫੇਰੋਂ ਹਵਾ ਵਧੀਆ ਆ ਰਹੀ ਹੈ, ਚਾਰ ਚੁਫੇਰੇ ਵਿੰਡੋ ਬਾਰੀਆਂ, ਵੀ ਸ਼ਹਿਰ ਦੇ ਸ਼ੋਰ ਸ਼ਰਾਬੇ ਤੋਂ ਦੂਰ। ਤੇ ਆਓ ਕਰਦੇ ਹਾਂ ਸਰਦਾਰ ਜੀ ਨਾਲ ਗੱਲਬਾਤ, ਇਹਨਾਂ ਤੋਂ ਪੁੱਛਦੇ ਹਾਂ ਵੀ ਇਹ ਘਰ ਇੱਥੇ ਕਿਉਂ ਬਣਾਉਣ ਦਾ ਇਹਨਾਂ ਨੇ ਫੈਸਲਾ ਲਿਆ ਉਹ, ਤੇ ਕਰਦੇ ਹਾਂ ਗੱਲਬਾਤ ਇਹਨਾਂ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂ, ਕੀ ਨਾਮ ਹੈ ਬਾਪੂ ਜੀ ਆਪਣਾ?
ਆਪਣਾ ਨਾਮ ਹੈ ਸ਼ਵੇਕ ਸਿੰਘ ਸਿੱਧੂ।
ਸ਼ਵੇਜ ਸਿੰਘ ਸਿੱਧੂ, ਠੀਕ ਹੈ ਜੀ।
ਹਾਂਜੀ।
ਤੇ ਇਹ ਘਰ ਬਾਈ ਜੀ ਚੂਨੇ ਦਾ ਬਣਾਉਣ ਦਾ ਕਿਵੇਂ ਸੋਚਿਆ ਜੀ ਆਪਾਂ?
ਇਹ ਚੂਨੇ ਵੀ ਬੱਚੇ ਕੈਨੇਡਾ ਚ ਹੈਗੇ, ਪਰ ਉਹਨਾਂ ਨੂੰ ਸ਼ੌਂਕ ਸੀਗਾ, ਉਹਨਾਂ ਨੇ ਕਹਿੰਦੇ ਬਣਾਉਣਾ ਚੂਨੇ 'ਚ ਹੈ, ਤੇ ਇਸ ਤਰ੍ਹਾਂ ਸ਼ੁਰੂ ਹੋ ਗਿਆ ਜੀ ਬਸ।
ਠੀਕ ਹੈ ਜੀ। ਬਾਕੀ ਤੁਸੀਂ ਵੀ ਦੇਖਿਆ ਹੋਣਾ ਜੀ ਵੀ ਜਿੰਨੀਆਂ ਪੁਰਾ ਪੁਰਾਤਨ ਹਵੇਲੀਆਂ ਜਾਂ ਹੋਰ ਆ ਵੀ ਉਹ ਸਾਰੀਆਂ ਚੂਨੇ 'ਚ ਹੀ ਖੜੀਆਂ ਜੀ।
ਹਾਂਜੀ ਹਾਂਜੀ, ਬਹੁਤ ਸੋਹਣੀਆਂ ਲੱਗਦੀਆਂ। ਹਾਂਜੀ, ਆਹ ਚੂਨੇ 'ਚ ਹੀ ਖੜੀ ਹੈ ਜੀ।
ਹਾਂ, ਉਹਨਾਂ 'ਚ ਤਾਂ ਕੋਈ ਸਰੀਆ ਸੀਮੈਂਟ ਵੀ।
ਆਹ ਦੇਖੀ ਜਾਂਦੇ, ਕੋਈ ਤਿੰਨ ਸੌ ਸਾਲ ਦੀ ਖੜੀ, ਕੋਈ ਚਾਰ ਸੌ ਸਾਲ ਦੀ ਖੜੀ ਹੈ, ਪੰਜ ਸੌ ਸਾਲ ਦੀ ਖੜੀ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਹੂੰ।
ਹੁਣ ਆਪਣੇ ਲਾ ਲਓ ਆਪ ਬਠਿੰਡੇ ਲਾ ਲਓ ਕਿਲਾ ਕਿੰਨਾ ਪੁਰਾਣਾ ਜੀ, ਮੈਂ ਤਾਂ ਕਹਿੰਦਾ ਜੀ ਕਿੰਨਾ ਪੁਰਾਣਾ ਉਵੇਂ ਹੀ ਪਿਆ ਹਲੇ।
ਕਿਲਾ ਉਹ ਤਾਂ ਦੋ ਹਜ਼ਾਰ ਸਾਲ ਪੁਰਾਣੀ ਹੈ। ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂ, ਬਾਕੀ ਚੀਜ਼ ਰਹਿਣ ਸਹਿਣ ਦਾ ਬਹੁਤ ਵਧੀਆ ਜੀ। ਇੱਕ ਤਾਂ ਠੰਡਾ, ਹਾਂਜੀ, ਇੱਕ ਕੁਦਰਤੀ ਹਵਾ ਆਉਣੀ, ਕਿੱਥੇ ਏਸੀਆਂ 'ਚ ਬਹਿਣਾ, ਇਹ ਚੀਜ਼ ਦਾ ਬਹੁਤ ਫਰਕ ਹੈ ਜੀ।
ਹਾਂ, ਰਹਿਣ ਸਹਿਣ ਵਧੀਆ ਜੀ। ਬਾਕੀ ਤੁਸੀਂ ਬਹੁਤ ਫਰਕ ਹੈ ਜੀ। ਬਾਕੀ ਤੁਸੀਂ ਬਹੁਤ ਵਧੀਆ ਕੰਮ ਕੀਤਾ ਜੀ, ਆਪ ਦਾ ਰਹਿਣ ਸਹਿਣ ਵੀ ਵਧੀਆ ਕੀਤਾ ਤੇ ਬਾਕੀ ਜਿਹੜੇ ਆਪਦੇ ਆ ਪਿੰਡ ਦੇ ਮਿਸਤਰੀਆਂ ਨੂੰ ਹੀ ਕੰਮ ਦਿੱਤਾ ਤੇ ਇਹਨਾਂ ਨੂੰ ਨਵੀਂ ਚੀਜ਼ ਸਿੱਖਣ ਦਾ ਮੌਕਾ ਮਿਲਿਆ, ਹਨਾ ਜੀ।
ਹਾਂਜੀ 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 ਹਾਂ, ਏਰੀਏ ਦੇ ਬੰਦੇ ਨੇ। ਹਾਂਜੀ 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 ਹਾਂ,
ਊਂ ਤਾਂ ਘਰ ਤਾਂ ਬਣਾਉਣੇ ਹੁੰਦਾ, ਪੈਸੇ ਲੱਗਣੇ ਹੁੰਦੇ ਆ।
ਇਹ ਤਾਂ ਹੈ ਜੀ, ਪੈਸੇ ਤਾਂ ਲਾਉਣੀ ਹੈਗਾ, ਜੇ ਸੀਮੈਂਟ 'ਚ ਤਾਂ ਵੀ ਲਾਉਣੀ ਹੈ, ਜੇ ਚੂਨੇ 'ਚ ਲਾ ਕੇ ਵੱਧ ਲੱਗੇ ਦਸ ਰੁਪਈਏ, ਚੀਜ਼ ਵਧੀਆ ਬਣ ਗਈ।
ਹਾਂ, ਪਰ ਪਰ ਜੇ ਆਪਾਂ ਹੁਣ ਅੱਜ ਇੱਥੇ ਬੈਠੇ ਹਾਂ ਤਾਂ ਇਸ ਘਰ ਦੇ ਵਿੱਚ ਇੱਕ ਸਕੂਨ ਹੈ, ਚਾਰ ਚੁਫੇਰੋਂ ਹਵਾ ਆ ਰਹੀ ਹੈ ਜੀ ਤੇ ਕੋਈ ਸ਼ੋਰ ਸ਼ਰਾਬਾ ਨਹੀਂ, ਪ੍ਰਦੂਸ਼ਣ ਰਹਿਤ ਹੈ ਜੀ।
ਹਾਂਜੀ ਹਾਂ ਹਾਂਜੀ ਹਾਂ, ਆਪ ਪ੍ਰਦੂਸ਼ਣ ਰਹਿਤ ਹੈ ਜੀ। ਹਾਂਜੀ ਹਾਂ,
ਬਿਲਕੁਲ ਬਿਲਕੁਲ। ਬਾਪੂ ਜੀ, ਹੋਰ ਮੈਂ ਨਾਮ ਬੜਾ ਤੁਹਾਡਾ ਸੁਣਿਆ, ਹੋਰ ਕੀ ਕਾਰੋਬਾਰ ਹੈ ਜੀ?
ਇਹ ਟਰੈਕਟਰਾਂ ਦਾ ਕਾਰੋਬਾਰ ਹੈ ਜੀ ਆਪਣਾ।
ਠੀਕ ਹੈ ਜੀ,
ਹਾਂਜੀ ਹਾਂ, ਵੇਚਣ ਲੈਣ ਦਾ, ਮੰਡੀ ਵੀ ਲਾਉਣੇ ਹੈਗੇ।
ਠੀਕ ਹੈ।
ਹਾਂਜੀ ਹਾਂ
ਤੇ ਤੁਸੀਂ ਕੈਮਰੇ ਤੋਂ ਪਹਿਲਾਂ ਆਪਾਂ ਗੱਲਾਂ ਕਰ ਰਹੇ ਸੀ ਵੀ ਪਹਿਲਾਂ ਬਹੁਤ ਜ਼ਿਆਦਾ ਮਤਲਬ ਵੀ ਸ਼ੁਰੂਆਤ ਆ ਜਿਹੜੀ ਵੀ ਆਪਣੇ ਏਰੀਏ ਦੇ ਵਿੱਚ ਜਿਹੜੀ ਕੋਈ ਟਰੈਕਟਰਾਂ ਦੇ ਲੈ ਵੇਚਦੀ ਆ, ਮੈਨੂੰ ਲੱਗਦਾ ਵੀ ਤੁਸੀਂ ਹੀ ਕੀਤੀ ਸੀ ਵੀ।
ਹਾਂਜੀ ਹਾਂ, ਪੁੱਛੋ ਪੁੱਛਾ ਰਾਏ ਲੈਣ ਵਾਲੇ ਬਹੁਤ ਬੰਦੇ ਹੁੰਦੇ ਸੀਗੇ। ਹਾਂਜੀ ਹਾਂ ਹਾਂਜੀ ਹਾਂ, ਬਾਨਵੇਂ ਦੀ ਮੰਡੀ ਲਾਉਂਦੇ ਜੀ, ਜਦੋਂ ਅੰਦਰ ਮੰਡੀ ਹੁੰਦੀ ਜਿੱਥੇ ਬੱਸ ਸਟੈਂਡ ਬਣਿਆ ਹੁਣ ਤਲਵੰਡੀ ਸਾਬੋ, ਉਦੋਂ ਦੇ ਕੰਮ ਕਰਦੇ ਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਤੁਸੀਂ ਦੱਸ ਰਹੇ ਸੀ ਵੀ ਉਦੋਂ ਫੋਨ ਹੀ ਬਹੁਤ ਜ਼ਿਆਦਾ ਆਉਂਦੇ।
ਹਾਂ ਹਾਂਜੀ ਹਾਂਜੀ ਹਾਂ, ਦੋ ਹਜ਼ਾਰ ਇੱਕ ਦੋ ਚ ਤਾਂ ਫੋਨ ਟੈਂਟ ਨਹੀਂ ਹੁੰਦਾ ਸੀਗਾ ਜੀ, ਇੰਨੀ ਰਾਏ ਲੈਣ ਵਾਲੇ ਬੰਦੇ ਫੋਨ ਆਉਂਦੇ, ਆਹ ਮਾਲ ਲਾ ਕਿੰਨੇ ਆ ਲਈ ਬਾਈ ਜੀ, ਕਿੰਨੇ ਦਾ ਵਿਕੂਗਾ, ਇਹ ਚੀਜ਼ਾਂ ਸੀਗੀਆਂ, ਕਿਉਂ ਨੌਲੇਜ ਘੱਟ ਸੀਗੀ।
ਠੀਕ ਹੈ ਜੀ। ਹਾਂ, ਠੀਕ ਹੈ ਜੀ, ਠੀਕ ਹੈ ਜੀ,
ਹੁਣ ਪੜ੍ਹੇ ਲਿਖੇ ਹੋ ਗਏ ਜਵਾਕ, ਹੁਣ ਤਾਂ ਸਾਰਾ ਕੁਝ ਜਾਣਦੇ ਜੀ, ਹੁਣ ਤਾਂ ਆਨਲਾਈਨ ਕੱਢ ਕੇ ਲਈ ਜਾਂਦੇ ਨੇਗੇ।
ਠੀਕ ਹੈ ਜੀ,
ਹਾਂ, ਫੋਨਾਂ ਫਾਨਾਂ ਦੇ ਸਿਸਟਮ ਹੋ ਗਏ ਜੀ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ। ਪਹਿਲਾਂ ਪੁੱਛਦਾ ਤੇ ਮਤਲਬ ਵਿਸ਼ਵਾਸ ਸੀ, ਇੱਕ ਇੱਕ ਨਾਮ ਦੀ ਵਿਸ਼ਵਾਸ ਸੀ ਵੀ ਉਹਨਾਂ ਤੋਂ ਲੈ ਲਓ ਵੀ ਹਾਂ ਚੰਗਾ ਹੀ ਮਿਲੂਗਾ, ਦੇਊਗਾ ਦੇਊ।
ਉਦੋਂ ਕੱਲਾ ਉਹ ਪੁੱਛਦਾ ਸੀ ਸੀਗੀ। ਹਾਂਜੀ ਹਾਂ, ਵਿਸ਼ਵਾਸ ਸੀਗਾ। ਹਾਂਜੀ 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 ਹਾਂ, ਵੀ ਉਹ ਤੋਂ ਰਾਏ ਲੈ ਲਓ ਵੀ ਚੰਗਾ ਹੀ ਮਿਲੂਗਾ, ਦੋ ਰੁਪਏ ਦੇਊਗਾ। ਹਾਂਜੀ ਹਾਂ, ਹੁਣ ਏਜੰਸੀਆਂ ਏਜੰਸੀਆਂ ਕਰਦੇ ਹੁਣ ਵੀ ਆ, ਆਹ ਸਾਡੇ ਤਲਵੰਡੀ ਹੁਣ ਸੌਦਾ ਹੁੰਦਾ ਸੀ, ਉੱਥੋਂ ਹੀ ਆਇਆ ਮੈਂ, ਤੇ ਉਹ ਵੀ ਟਰੈਕਟਰ ਕਰਦੇ ਆ, ਜਦੋਂ ਮੈਨੂੰ ਪੁੱਛਣਗੇ ਕਿੰਨੇ ਦਾ ਕੱਟਿਆ ਤੂੰ, ਕਿੰਨੇ ਦਾ ਲਏਗਾ, ਮੰਡੀ 'ਚ ਕਿੰਨੇ ਦਾ ਵਿਕੂ, ਆਪਾਂ ਨੂੰ ਸਹੀ ਗੱਲ ਦੱਸਦੇ ਵੀ ਮੈਂ ਪੌਣੇ ਦੋ ਦਾ ਲੈਣਾ, ਤੁਹਾਡਾ ਮੰਡੀ ਪਚਾਸੀ ਦਾ ਵਿਕ ਜੂਗਾ।
ਬਿਲਕੁਲ ਬਿਲਕੁਲ। ਅੱਛਾ ਜੀ, ਠੀਕ ਹੈ।
ਆਪਾਂ ਕਦੇ ਗਲਤ ਰਾਏ ਨਹੀਂ ਦਿੱਤੀ ਜੀ।
ਹਾਂ ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਹਾਂ, ਉਹ ਇੰਨੀ ਨਾਲ ਅਗਲੇ ਏਜੰਸੀ ਕੱਟਿਆ ਦਾ ਜ਼ਿਮੀਂਦਾਰ ਦਾ ਵਿਕ ਜਾਂਦਾ, ਅਗਲੇ ਨੂੰ ਨਵਾਂ ਮਿਲ ਜਾਂਦਾ।
ਕੋਈ ਕੋਈ ਵੀ ਜਿਹੜੀ ਗਲਤ ਰਾਏ ਆ ਨਾ ਜੀ, ਉਹ ਲੰਬਾ ਸਮਾਂ ਚੱਲਦੀ ਨਹੀਂ ਬਾਈ, ਝੂਠ ਲੰਬਾ ਸਮਾਂ ਨਹੀਂ ਚੱਲਦਾ, ਜਿਵੇਂ ਤੁਸੀਂ ਦੱਸ ਰਹੇ।
ਹਾਂ, ਗਲਤ ਰਾਏ ਨਹੀਂ ਦੇਣੀ ਜੀ। ਹਾਂਜੀ ਹਾਂ, ਝੂਠ ਨਹੀਂ ਚੱਲਦਾ ਜੀ। ਹਾਂਜੀ ਹਾਂ, ਸੱਚ ਸਾਰੀ ਉਮਰ ਚੱਲਦਾ।
ਹਾਂ, ਸਾਰੀ ਉਮਰ ਚੱਲਦਾ।
ਹਾਂਜੀ ਹਾਂ
ਤੁਸੀਂ ਦੱਸ ਰਹੇ ਸੀ ਵੀ ਹੁਣ ਤਾਂ ਚਲੋ ਆਪਦਾ ਕਰਕੇ ਦੂਰ ਨੇੜੇ ਨਹੀਂ ਜਾਂਦੇ, ਕੰਮ ਆਪਦੀ ਆਪ ਘਟਾਤਾ, ਪਰ ਹਾਂ ਵੀ ਇਹ ਨਹੀਂ ਹੈ ਵੀ ਲੋਕ।
ਹਾਂਜੀ ਹਾਂਜੀ ਹਾਂ ਹਾਂਜੀ ਹਾਂ, ਆਪਦੇ ਘਟਾਤਾ ਜੀ ਬਸ, ਬਾਕੀ ਬੱਚੇ ਸੈੱਟ ਆ ਜੀ, ਹੁਣ ਆਏ ਵੀ ਚਲੋ ਕੀ ਬਾਹਰ।
ਹਾਂ ਬਿਲਕੁਲ ਬਿਲਕੁਲ, ਨਾ ਕੁਦਰਤੀ ਹੈ ਜੀ, ਸੁਭਾਵਿਕ ਹੈ ਇਹ ਗੱਲਾਂ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ,
ਤੁਹਾਡੀ ਉਮਰ ਦੇ ਜੋ ਹਰੇਕ ਨਾਲ ਹੀ ਗੱਲ ਕਰਦੇ ਹੋ, ਉਹ ਕਹਿੰਦੇ ਵੀ ਕੰਮ ਬਥੇਰਾ, ਵੀ ਹੁਣ ਆਪ ਹੀ ਨਹੀਂ ਜ਼ਿਆਦਾ ਉਹ ਕਰੀਦਾ।
ਇਹ ਤਾਂ ਹੀ। ਹੂੰ ਹਾਂਜੀ ਹਾਂ, ਬਾਕੀ ਵਧੀਆ ਮਾਲਕ ਦੀ ਕਿਰਪਾ, ਜਾਨ ਸੌਖੀ ਹੈ ਜੀ।
ਠੀਕ ਹੈ ਜੀ, ਠੀਕ ਹੈ।
ਹਾਂ, ਨਹੀਂ ਤਾਂ ਹੁਣ ਮਨ ਤਾਂ ਖੜਦੇ ਨੇ ਜੇ ਅਰਬਾਂਪਤੀ ਬਣ ਜਾਈਏ ਜੀ।
ਤੇ ਹੋ ਸਕਦਾ ਹਾਂਜੀ। ਬਾਕੀ ਬਾਪੂ ਜੀ ਤੁਸੀਂ ਆਪਦਾ ਨੰਬਰ ਜ਼ਰੂਰ ਬੋਲ ਦਿਓ, ਕੋਈ ਤੁਹਾਡੇ ਨਾਲ ਗੱਲ।
ਲਿਖ ਲਓ ਚੁਰਾਨਵੇਂ ਇੱਕ ਸੌ ਇਕਹੱਤਰ ਜੀ, ਉਨੱਤੀ ਛੇ ਸੌ ਉਨਾਸੀ।
ਠੀਕ ਹੈ ਬਾਪੂ ਜੀ, ਤੇ ਬਹੁਤ ਬਹੁਤ ਧੰਨਵਾਦ ਬਾਪੂ ਜੀ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ ਤੇ ਬਹੁਤ ਸੋਹਣਾ ਤੁਹਾਡਾ ਘਰ ਬਣਿਆ, ਬਹੁਤ ਬਹੁਤ ਵਧਾਈਆਂ ਤੁਹਾਨੂੰ।
ਹਾਂਜੀ, ਓਕੇ, ਠੀਕ ਹੈ ਜੀ, ਠੀਕ ਹੈ, ਬਹੁਤ ਬਹੁਤ ਹਾਂ ਜੀ, ਰੱਬ ਸਭ ਨੂੰ ਵਧਾਵੇ ਜੀ, ਧੰਨਵਾਦ।
ਹਾਂ, ਧੰਨਵਾਦ ਬਾਈ ਜੀ।